ਤੁਹਾਨੂੰ ਇੱਕ ਹੋਰ ਚੀਜ਼ ਦੱਸਾਂ, ਬਹੁਤਿਆਂ ਦੇ ਕੋਲ ਮੇਰੇ ਹਿਸਾਬ ਨਾਲ ਆਹ ਚੀਜ਼ ਹੈ।
ਕਿ ਤੁਹਾਨੂੰ ਦੱਸਾਂ ਵੀ ਮੈਂ ਇੱਥੇ ਸੁੱਤੇ ਆ, ਇਹ ਅੱਗ ਬਲੀ ਹੋਈ ਐ, ਤੇਂਦੂਆ ਆਂਦਾ ਹੈ।
ਅੱਛਾ, ਤੇਂਦੂਆ ਇੱਥੇ ਆਉਂਦਾ ਤੁਹਾਡੇ ਕੋਲ?
ਆ ਗਿਆ ਪਰਸੋਂ ਸ਼ਾਮ ਦੇ ਕੋਈ 5:30 ਵਜੇ ਨਾ।
ਅੱਛਾ ਜੀ।
ਤੇਂਦੂਆ ਇਹ ਸਾਹਮਣੇ ਵਾਲੀ ਪਹਾੜੀ ਤੇ ਉਤਰ ਕੇ ਆ ਗਿਆ। ਇਹ ਖੱਡ ਇੰਨੀ ਉੱਚੀ ਹੋ ਗਈ ਹੈ ਕਿ ਖੱਡ ਤੇ 15 ਫੁੱਟ ਉੱਚਾ ਥਾ ਸਕੂਲ।
ਫੁੱਲਾਂ ਦੀ ਸਬਜ਼ੀ ਬਣਾਉਂਦੇ ਆ, ਕਿਹੜੇ ਫੁੱਲ ਹੁੰਦੇ ਆ?
ਔਰ ਸਭ ਤੋਂ ਜਿਹੜੇ ਹਾਈਐਸਟ ਪਾਸ ਆ ਨਾ ਵਰਲਡ ਦੇ, ਜਿਹੜੇ ਡੇਂਜਰਸ ਰਸਤੇ ਆ, ਉਹ ਉੱਥੇ ਆ ਤੇ ਉਹਨਾਂ ਤੇ ਜਾ ਰਹੀ ਆ ਹੁਣ ਇਹ। ਹਾਂਜੀ, ਕੀ ਹਾਲ ਆ ਜੀ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਤੇ ਮੈਂ ਤੁਹਾਡਾ ਹਰਪਾਲ, Great Telecast ਚੈਨਲ ਤੇ ਅੱਜ ਆਏ ਆ ਜੀ ਮੈਂਗਰੋਵਾਲ। ਮੈਂਗਰੋਵਾਲ ਅੱਗੇ ਵੀ ਦੋ ਤਿੰਨ ਬਲੌਗ ਪਾਏ ਆ। ਮੈਂਗਰੋਵਾਲ ਦੇ ਕਾਹੀਵਾਲ ਮਹੱਲੇ ਦੇ ਵਿੱਚ, ਜਿਹੜਾ ਬਿਲਕੁਲ ਜੰਗਲ ਦੇ ਵਿੱਚ ਆ, ਖੱਡੋ ਖੱਡ ਆਉਣਾ ਪੈਂਦਾ ਆ। ਮਤਲਬ 4x4 ਗੱਡੀ ਇੱਥੇ ਤੱਕ ਪਹੁੰਚਦੀ ਆ, ਜਾਂ ਤੁਸੀਂ ਉਹ ਉੱਪਰੋਂ ਖੱਡ ਤੋਂ ਪੈਦਲ ਰਸਤਾ ਵੀ ਥੱਲੇ ਆ ਸਕਦਾ ਹੈ ਨਾ। ਤੇ ਇੱਥੇ ਪਹੁੰਚੇ ਆ ਤੇ ਇੱਥੇ ਪਿਆ ਆ ਕਾਹੀਵਾਲ ਪਿੰਡ ਦੇ ਉਜਾੜ ਹੋਏ ਘਰ, ਜਿਹੜੇ ਉਜਾੜ ਆ, ਇੱਥੇ ਬੀਆਬਾਨ ਕੋਈ ਨਹੀਂ ਰਹਿ ਰਿਹਾ ਇਸ ਵੇਲੇ। ਪਹਿਲਾਂ ਦੱਸਦੇ ਸੀ ਇੱਥੇ ਇੱਕ ਮਾਈ ਰਹਿੰਦੀ ਸੀਗੀ, ਪਹਿਲਾਂ ਮਾਈ ਰਹਿੰਦੀ ਸੀ ਤਾਂ ਅੱਜ ਉਸ ਮਾਈ ਨੂੰ ਮਿਲਣ ਆਏ ਆ ਬਈ ਸ਼ਾਇਦ ਮਾਈ ਦੇ ਦਰਸ਼ਨ ਹੋ ਜਾਣ ਇੱਥੇ ਜਾਂ ਮਿਲ ਕੇ ਆਈਏ ਵੀ ਕਿੱਦਾਂ ਇੱਥੇ ਸਰਵਾਈਵ ਕਰਦੇ ਹੋਣਗੇ ਇਸ ਜੰਗਲ ਦੇ ਵਿੱਚ, ਖੱਡ ਦੇ ਵਿੱਚ। ਨਾ ਕੋਈ ਇੰਦਾ ਨਾ ਕੋਈ ਪਰਿੰਦਾ, ਜਾਨਵਰਾਂ ਤੋਂ ਬਿਨਾਂ ਇੱਥੇ ਹੋਰ ਕੋਈ ਨਹੀਂ ਰਹਿੰਦਾ ਨਾ। ਤੇ ਲਾਈਟ ਤਾਂ ਹੈਗੀ ਆ ਜਗਦੀ ਉੱਥੇ, ਇਹਦਾ ਮਤਲਬ ਬਿਜਲੀ ਵੀ ਇੱਥੇ ਹੈਗੀ ਆ। ਬਾਕੀ ਜਾ ਕੇ ਦੇਖਦੇ ਆ। ਤੇ ਇਹ ਵੀ ਜਿੰਦੇ ਲੱਗੇ ਹੋ ਅੰਦਰ ਤਾਂ। ਤੇ ਸਾਡੇ ਨਾਲ ਭਾਜੀ ਹੁਣੀ ਮਿਲੇ ਸਾਨੂੰ ਇੱਥੇ ਲੋਕਲ, ਤੇ ਉਹਨਾਂ ਨਾਲ ਗੱਲ ਕਰਦੇ ਆ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਠਾਕ।
ਠੀਕ ਹੋ?
ਠੀਕ ਹੈ ਜੀ।
ਤੇ ਮਹੱਲਾ ਪੈਂਦਾ ਇਹ ਕਾਹੀਵਾਲ ਨਾ?
ਹਾਂਜੀ।
ਤੇ ਮੈਂ ਸੁਣਿਆ ਸੀ ਇੱਥੇ ਇੱਕ ਬਜ਼ੁਰਗ ਮਾਤਾ ਆ, ਉਹ ਇੱਥੇ ਰਹਿੰਦੇ ਆ, ਕਹਿੰਦੇ ਇਕੱਲੇ ਬਜ਼ੁਰਗ ਮਾਤਾ ਰਹਿੰਦੇ ਆ ਇਸ ਜੰਗਲ ਦੇ ਵਿੱਚ। ਤੇ ਪਹਿਲਾਂ ਸਾਨੂੰ ਇਹਦੇ ਬਾਰੇ ਦੱਸਿਓ, ਕਾਹੀਵਾਲ ਮਹੱਲੇ ਬਾਰੇ। ਸੁਣਿਆ ਬਹੁਤ ਸੀਗਾ, ਪਸ਼ੂ ਵਗੈਰਾ ਵੀ ਮੇਰੇ ਖਿਆਲ ਬੱਝਦੇ ਹੋਣਗੇ, ਖੁਰਲੀਆਂ ਬਣੀਆਂ ਆ ਇੱਥੇ ਨਾ?
ਜੀ, ਪਸ਼ੂ ਬੱਝਦੇ ਸੀ।
ਅਈਆ, ਤੇ ਘਰ ਵੀ ਇੱਥੇ ਚਾਰ ਪੰਜ ਹੈਗੇ ਆ, ਪਰ ਅੱਜ ਦੇਖਣ ਨੂੰ ਕੋਈ ਨਹੀਂ ਮਿਲ ਰਿਹਾ ਇੱਥੇ।
ਅੱਜ ਜੀ ਇੱਥੇ ਕੋਈ ਨਹੀਂ, ਕੋਈ ਨਰੋਈਆਂ ਚਲ ਗਿਆ, ਕੋਈ ਹਿਮਾਚਲ ਚਲ ਗਿਆ, ਕੋਈ ਥੱਲੇ ਮੈਂਗਰੋਵਾਲ ਚਲ ਗਿਆ, ਕਿਉਂਕਿ ਇੱਥੇ ਮੈਡੀਕਲ ਸੁਵਿਧਾ, ਰੋਡ ਦੀ ਸੁਵਿਧਾ, ਸਕੂਲ ਦੀ ਸੁਵਿਧਾ, ਕੋਈ ਸੁਵਿਧਾ ਨਹੀਂ ਹੈ।
ਓਕੇ, ਆਹ ਜਿੱਦਾਂ ਢਿੱਠੇ ਗਏ ਨਾ ਇੱਧਰਲੇ ਘਰ ਤਾਂ ਜਿਹੜੇ ਆ।
ਹਾਂ, ਇਹ ਢੱਠ ਗਏ।
ਹਾਂ, ਅੱਛਾ ਜੀ, ਤੇ ਕਿੰਨੀ ਕੁ ਜਨਸੰਖਿਆ ਸੀਗੀ ਜਦੋਂ ਇੱਥੇ ਰਹਿੰਦੇ ਸੀਗੇ?
ਇੱਥੇ ਮਾਈ ਦੇ ਤਿੰਨ ਬੇਟੇ, ਇੱਕ ਬੇਟੀ ਥੀ।
ਜਿਹੜੀ ਮਾਈ ਇੱਥੇ ਰਹਿੰਦੀ ਸੀ?
ਹਾਂ।
ਹੁਣ ਇੱਥੇ ਹੈਗੇ ਉਹ?
ਹੁਣ ਇੱਥੇ ਨਹੀਂ, ਹੁਣ ਹੁਸ਼ਿਆਰਪੁਰ ਜੀ।
ਅੱਛਾ, ਹੁਸ਼ਿਆਰਪੁਰ ਚਲੇ ਗਏ ਆ।
ਹਾਂਜੀ।
ਠੀਕ, ਠੀਕ, ਠੀਕ। ਓਕੇ, ਆਪਾਂ ਅੰਦਰ ਜਾ ਕੇ ਦੇਖ ਸਕਦੇ ਆ? ਲੋਕ ਲੱਗੇ ਹੋ। ਤੇ ਇਹਨਾਂ ਦੇ ਜਿਹੜੇ ਘਰ ਮਾਲਕ ਆ, ਉਹ ਗੇੜਾ ਗੂੜਾ ਮਾਰਦੇ ਆ ਇੱਥੇ ਕਿ ਨਹੀਂ? ਮਾਰਦੇ ਆ। ਮਤਲਬ ਇੱਥੋਂ ਰਹਿਣਾ ਛੱਡ ਤਾ, ਪ੍ਰਾਪਰਟੀਆਂ ਉਹਨਾਂ ਦੀਆਂ ਇੱਥੇ ਪਈਆਂ ਹਜੇ।
ਹਾਂਜੀ।
ਓਕੇ, ਤੇ ਹੁਣ ਇੱਥੇ ਡੰਗਰ ਵੱਛਾ ਵੀ ਕੋਈ ਨਹੀਂਗਾ?
ਡੰਗਰ ਵੱਛਾ, ਤੇਂਦੂਏ, ਬਾਘ, ਚੀਤੇ ਬਹੁਤ ਨੇ, ਜੋ ਡੰਗਰ ਵੱਛੇ ਰਾਤ ਨੂੰ ਆ ਕੇ ਬੈਠਦੇ ਨੇ।
ਜੀ, ਜੀ।
ਤੇਂਦੂਆ ਕਈ ਕਈ ਅਟੈਕ ਕਰਦਾ ਹੈ।
ਓਕੇ। ਅੱਛਾ, ਮਾਤਾ ਕਿੱਦਾਂ ਸਰਵਾਈਵ ਕਰ ਰਹੀ ਸੀ ਇਹਨਾਂ ਜੰਗਲ ਦੇ ਵਿੱਚ? ਹੁਣ ਦੇਖੋ, ਤੇਂਦੂਏ ਇੰਨੇ ਆ ਇੱਧਰ, ਬਾਘ ਇੰਨੇ ਫਿਰਦੇ ਆ। ਅੱਛਾ, ਦੇਖ ਲਓ, ਚੌਂਕੇ ਉਦਾਂ ਹੀ ਆ, ਉਦਾਂ ਹੀ ਮੰਜੇ ਪਏ ਆ, ਆਹ ਸਮਾਨ ਸਾਰਾ ਕੁਝ ਉਦਾਂ ਹੀ ਪਿਆ ਅੰਦਰ, ਇਦਾਂ ਹੀ ਛੱਡ ਕੇ ਚਲੇ ਗਏ ਉਹ ਆ।
ਹਾਂਜੀ।
ਇਹ ਸਭ ਇੱਥੋਂ ਛੱਡ ਕੇ ਹੁਸ਼ਿਆਰਪੁਰ?
ਹਾਂਜੀ, ਕੋਈ ਹੁਸ਼ਿਆਰਪੁਰ ਚਲ ਗਿਆ, ਕੋਈ ਹਿਮਾਚਲ ਚਲ ਗਿਆ, ਕੋਈ ਮਹਿੰਗਰੋਵਾਲ ਚਲੇ ਗਿਆ ਜੀ।
ਜੀ।
ਹਾਂਜੀ।
ਤੇ ਕੀ ਕਾਰਨ ਰਿਹਾ ਮੇਨ ਇੱਥੇ ਪਤਨ ਦਾ?
ਇਹਦਾ ਮੇਨ ਕਾਰਨ ਇਹ ਹੈ ਜੀ, ਨੰਬਰ 1 ਰੋਡ ਨਹੀਂ ਹੈ, ਨੰਬਰ 2 ਮੈਡੀਕਲ ਸੁਵਿਧਾ ਨਹੀਂ ਹੈ।
ਮੈਡੀਕਲ ਸੁਵਿਧਾ ਬਿਲਕੁਲ ਹੈ ਨਹੀਂ ਗੀ। ਰੋਡ ਦਾ ਸਭ ਤੋਂ ਵੱਡਾ ਆ ਵੀ ਤੁਸੀਂ ਪੈਦਲ ਵੀ ਤੁਹਾਡੇ ਲਈ ਆਉਣਾ ਔਖਾ ਇਸ ਏਰੀਏ ਦੇ ਵਿੱਚ।
ਪੈਦਲ ਵੀ ਆਣਾ ਔਖਾ ਹੈ, ਉਹਦੇ ਬਾਅਦ ਲਾਈਟ ਵੀ 5-5 ਦਿਨ, 4-4 ਦਿਨ ਨਹੀਂ ਆਉਂਦੀ।
ਨਹੀਂ ਆਉਂਦੀ।
ਹਾਂ।
ਓਕੇ।
ਬਾਕੀ ਨੈਟ ਬਿਲਕੁਲ ਨਹੀਂ ਚੱਲਦਾ ਇੱਥੇ, ਮੋਬਾਈਲ।
ਨੈਟ ਨਹੀਂ ਚੱਲਦਾ।
ਗੱਲਬਾਤ ਕਿਤੇ ਨਹੀਂ ਹੋ ਸਕਦੀ।
ਜੀ।
ਇਸ ਕਰਕੇ ਇਹ ਏਰੀਆ ਤਕਰੀਬਨ ਤਕਰੀਬਨ ਜੰਗਲ ਦੀਆਂ ਆਬਾਦੀਆਂ ਸਾਰੀਆਂ ਛੱਡ ਗਈਆਂ। ਮੰਦੋਲੀ ਵੀ ਛੱਡ ਗਏ, ਲੰਬੀ ਵੀ ਛੱਡ ਗਏ।
ਹਾਂ, ਲੰਬੀ ਮੈਂ ਪਿਛਲੀ ਵੀਡੀਓ 'ਚ ਪਾਇਆ ਸੀ, ਘਰ ਬਹੁਤ ਸੋਹਣੇ, ਉਹ ਵੀ ਛੱਡ ਗਏ ਉਧਰੋਂ ਨਾ।
ਹਾਂਜੀ।
ਤੇ ਵਜ੍ਹਾ ਇਹ ਰਹੀ ਹੈ, ਮੇਨ ਕਾਰਨ ਇਹ ਰਿਹਾ?
ਮੇਨ ਕਾਰਨ ਯਹੀ ਹੈ ਕਿ ਰੋਡ ਨਹੀਂ ਹੈ, ਮੈਡੀਕਲ ਸੁਵਿਧਾ ਨਹੀਂ ਹੈ, ਸਕੂਲ ਨਹੀਂ ਹੈ।
ਸਕੂਲ ਨਹੀਂ ਹੈ।
ਹਾਂਜੀ।
ਅੱਛਾ, ਆਹ ਤਾਂ ਯਾਰ ਇੱਥੇ ਕੋਈ ਰਹਿੰਦਾ ਹੈ ਮੈਨੂੰ ਲੱਗਦਾ।
ਉਹ ਰਹਿੰਦਾ ਕਿ ਮੈਂ ਹੀ ਹੈ ਰੱਖਿਆ ਜਨਾਬ।
ਅੱਛਾ, ਤੁਸੀਂ ਇੱਥੇ ਰਹਿੰਦੇ, ਇਕੱਲੇ ਰਹਿੰਦੇ ਹੋ ਹੁਣ?
ਮੈਂ ਰਹਿੰਦਾ ਨਹੀਂ, ਮੈਂ ਚਲੇ ਜਾਂਦਾ ਮੈਂ ਵੀ ਭਰਾ।
ਅੱਛਾ, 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 ਅੱਛਾ। ਕਿਆ ਬਾਤ ਹੈ, ਕਿਆ ਬਾਤ ਹੈ। ਤੇ ਤੁਹਾਨੂੰ ਕਦੀ ਫਿਰ ਇਦਾਂ ਜਾਨਵਰਾਂ ਦਾ ਖਤਰਾ ਨਹੀਂ ਰਿਹਾ ਇਕੱਲਿਆਂ ਨੂੰ?
ਹੁਣ ਮੈਂ ਕਿਆ ਤੁਹਾਨੂੰ ਦੱਸਾਂ ਵੀ ਮੈਂ ਇੱਥੇ ਸੁੱਤੇ ਆ, ਇਹ ਅੱਗ ਬਲੀ ਹੋਇਆ, ਤੇਂਦੂਆ ਆਂਦਾ ਹੈ।
ਅੱਛਾ, ਤੇਂਦੂਆ ਇੱਥੇ ਆਉਂਦਾ ਤੁਹਾਡੇ ਕੋਲ?
ਆ ਗਿਆ।
ਤੇਂਦੂਏ ਦੇ?
ਹਾਂ।
ਅੱਛਾ, ਤੇ ਤੁਸੀਂ ਇੱਥੇ ਬੈਠੇ ਆ?
ਮੈਂ ਲੰਮਾ ਪਿਆ, ਸੁੱਤੇ ਉੱਠਿਆ।
ਸੁੱਤੇ ਹੋਏ ਆ?
ਹਾਂ।
ਕੁਛ ਨਹੀਂ ਪਤਾ?
ਕੋਈ ਪਤਾ ਨਹੀਂ। ਜਿਸ ਵੇਲੇ ਮੈਂ ਉੱਠਿਆ ਪਿਸ਼ਾਬ ਨੂੰ ਤਾਂ ਉਹ ਚਲਾਇਆ ਆਪਣੇ।
ਅੱਛਾ ਜੀ।
ਹਾਂ।
ਫਿਰ?
ਫੇਰ ਕੁਛ ਨਹੀਂ, ਫੇਰ ਕੀ ਆਵੇ, ਦੌੜ ਗਿਆ ਆਪਣੇ ਉਹ।
ਇਹ ਕੁਛ ਨਹੀਂ ਤੁਹਾਨੂੰ ਕਿਹਾ?
ਮੈਨੂੰ ਕਿਆ ਕਹਿਣਾ ਉਹਨੇ, ਕਈ ਵਾਰੀ ਆਹਮਣਾ ਸਾਹਮਣੇ ਮਿਲਦਾ ਹੈ।
ਅੱਛਾ।
ਹਾਂ।
ਕਿਆ ਬਾਤ ਹੈ ਯਾਰ। ਤੁਸੀਂ ਤਾਂ ਇੱਥੇ, ਚਲੋ ਹੁਣ ਤੁਹਾਡਾ ਰੋਜ਼ ਦਾ ਰਹਿਣਾ ਸਹਿਣਾ ਇੱਥੇ ਹੈ ਤੇ ਕਦੀ ਕਦੀ ਗੇੜਾ ਮਾਰਦੇ ਥੋੜੀ?
ਨਹੀਂ।
ਹਾਂ।
ਮੈਂ
ਕਿਤੇ ਕਿਤੇ?
ਕਿਤੇ ਕਿਤੇ ਸਮਝ ਲੈ ਜਾਂ 2 ਦਿਨ ਰਹਿ ਵੀ ਜਾਨਾ।
ਇਹ 2 ਦਿਨ ਰਹਿ ਜਾਂਦੇ ਆ। ਇਕੱਲੇ ਹੀ ਹੈ?
ਇਕੱਲੇ।
ਅੱਛਾ, ਇਹ ਮਾਤਾ ਦਾ ਘਰ ਸੀਗਾ, ਹੈਂ?
ਹਾਂਜੀ।
ਓਕੇ।
ਪਰਸੋਂ ਸ਼ਾਮ ਦੇ ਕੋਈ 5:30 ਵਜੇ ਨਾ।
ਅੱਛਾ ਜੀ।
ਤੇਂਦੂਆ ਇਹ ਸਾਹਮਣੇ ਵਾਲੀ ਪਹਾੜੀ ਤੇ ਉਤਰ ਕੇ ਆ ਗਿਆ।
ਆ ਇਹਦੇ ਤੇ?
ਹਾਂ।
ਅੱਛਾ ਜੀ।
ਉਹ ਪਸ਼ੂ ਸਾਰੇ, ਗਾਈਆਂ ਇੱਥੇ ਮੂੰਹ ਚੱਕ ਕੇ ਦੇਖਣ।
ਆਇਆ।
ਉਹ ਫੁਰ ਫੁਰ ਕਰਨ।
ਆਇਆ।
ਅੱਛਾ, ਮੈਂ ਕਿਹਾ, ਕਿਆ ਗੱਲ ਹੋ ਗਈ?
ਅੱਛਾ।
ਅੱਛਾ, ਜਿਸ ਵੇਲੇ ਮੈਂ ਨਿਕਲ ਕੇ ਦੇਖਿਆ ਤੇ ਤੇਂਦੂਆ ਅੱਧੀ ਪਹਾੜੀ ਦੇ ਥੱਲੇ ਆਇਆ ਤੇ ਪਸ਼ੂਆਂ ਪਰ ਅਟੈਕ ਕਰਨੇ ਦੀ ਤਿਆਰੀ 'ਚ।
ਅੱਛਾ।
ਫਿਰ ਮੈਂ ਥੋੜਾ ਜਿਹਾ ਹੱਲਾ ਹੁੱਲਾ ਕੀਤਾ ਤਾਂ ਫਿਰ ਤੇਂਦੂਆ ਮੁੜ ਕੇ ਫਿਰ ਚੜ੍ਹ ਗਿਆ ਉੱਪਰ ਨੂੰ।
ਓਕੇ, ਇਹ ਡਰਦਾ ਬੰਦੇ ਤੋਂ?
ਹਾਂ, ਬੰਦੇ ਡਰਿਆ ਨਹੀਂ ਜਿਹੜਾ ਰੌਲਾ ਪਾਇਆ ਮੈਂ।
ਰੌਲਾ ਪਾਇਆ।
ਤੇ ਥੋੜਾ ਅੱਗ ਤੇ ਹੋਰ ਡਰਦਾ ਹੈ।
ਅੱਛਾ ਜੀ।
ਹਾਂ।
ਫਿਰ ਨਠਾ ਤਾ?
ਨਠਾ ਤਾ।
ਓਕੇ, ਜੇ ਨਾ ਤੁਸੀਂ ਕਹਿੰਦੇ ਜਾਨਵਰ ਖਾ ਗਿਆ ਸੀਗਾ।
ਉਹ ਪੈਣਾ ਥਾ ਉਹਨੇ।
ਤੇ ਕਿੱਡਾ ਕੁ ਸੀਗਾ?
ਖਰਾ ਵੱਡਾ ਤੇਂਦੂਆ ਥਾ ਉਹ।
ਇਹ ਕਿੰਨੇ ਕੁ ਤੇਂਦੂਏ ਯਾਰ ਇਸ ਏਰੀਆ ਦੇ ਵਿੱਚ?
ਬਹੁਤ ਤੇਂਦੂਆ ਹੈ, ਹਰ ਜਗ੍ਹਾ ਪੰਜ ਪੰਜ ਛੇ ਛੇ ਘੁੰਮੇ ਹੁੰਦੇ ਖੱਡਾਂ 'ਚ।
ਇਕੱਠੇ ਹੀ?
ਇਕੱਠੇ ਹੀ।
ਕਿਆ ਬਾਤ ਹੈ।
ਇਹ ਕਾਹੀਵਾਲ ਜੀ।
ਕਾਹੀਵਾਲ, ਇਹਦਾ ਮਤਲਬ ਕਾਹੀਵਾਲ ਦੇ ਵਿੱਚ ਜਿਹੜੀ ਮਾਤਾ ਜਿਗਰੇ ਵਾਲੀ ਸੀ, ਜਿਹੜੀ ਇਕੱਲੀ ਰਹਿ ਗਈ ਹੈ ਇੱਥੇ।
ਹਾਂ।
ਹੈਨਾ, ਹਰ ਟਾਈਮ ਦਿਨ ਰਾਤ ਇਕੱਲੀ। ਦੇਖੋ, ਜੰਗਲ ਪਾਣੀ ਵੀ ਬੰਦੇ ਨੇ ਬਾਹਰ ਅੰਦਰ ਜਾਣਾ ਆ।
ਹਾਂ।
ਹੈਨਾ, ਤੇ ਜਾਂ ਕਹਿ ਲਓ ਬਈ ਨਿਡਰ ਸੀ। ਕਿੰਨੇ ਸਾਲ ਰਹੀ ਮਾਤਾ ਇੱਥੇ?
ਮਾਤਾ ਕੋਈ 1946 ਤੋਂ ਬਾਅਦ ਇੱਥੇ ਰਹੇ।
ਅੱਛਾ।
ਹਾਂ।
46 ਤੋਂ ਬਾਅਦ ਇੱਥੇ?
47 ਤੋਂ ਬਾਅਦ।
ਤੇ ਯਾਰ ਫਿਰ ਉਹ ਖਾਣਾ ਪੀਣਾ ਕਿੱਦਾਂ ਹੁੰਦਾ ਸੀਗਾ? ਕਿੱਦਾਂ ਆਪ ਜਾਂਦੇ ਸੀ?
ਪਹਿਲਾਂ ਘਰਾਟਾਂ ਦੇ, ਪਹਿਲਾਂ ਤੇ ਜੰਗਲੀ ਜਾਨਵਰ ਤੇਂਦੂਏ ਤੂੰਦੂਏ ਨਹੀਂ ਥੇ।
ਹਾਂ।
ਤਾਂ ਥੋੜ੍ਹੀਆਂ ਆਬਾਦੀਆਂ ਵੀ ਥੀਆਂ।
ਹਾਂ, ਹਾਂ।
ਤਾਂ ਭਾਈਚਾਰਾ ਵੀ ਥਾ।
ਹਾਂ।
ਤਾਂ ਇਸ ਕਰਕੇ ਆਪਸ ਵਿੱਚ ਤਾਲਮੇਲ ਨਾਲ ਘਰਾਟ ਹੁੰਦੇ ਥੇ ਤੇ ਘਰਾਟਾਂ ਤੇ ਅੱਜ ਉਹ ਪਾਣੀ ਵਾਲੀਆਂ ਚੱਕੀਆਂ ਹੈ ਨਹੀਂ, ਦੇਖਣ ਨੂੰ ਵੀ ਨਹੀਂ ਮਿਲਦੀਆਂ।
ਆਪਣੇ ਏਰੀਏ 'ਚ ਘਰਾਟ ਹੈ ਨਹੀਂ ਗੇ ਹੁਣ?
ਨਹੀਂ, ਹੁਣ ਨਹੀਂ ਰਹੇ।
ਹਾਂ, ਪਹਿਲਾਂ ਇੱਧਰ ਸੀਗੇ ਘਰਾਟ?
ਬਹੁਤ ਘਰਾਟ ਥੇ।
ਅੱਛਾ।
ਹਾਂ, ਜੌੜੀਂ ਥਾ, ਭਗੀਰਥ ਦਾ ਥਾ, ਉਹਦੇ ਬਾਅਦ ਸਾਧੂ ਦਾ ਘਰਾਟ ਥਾ। ਹਾਂ। ਹੁਣ ਤਾਂ ਚੱਕੀਆਂ, ਹੁਣ ਤਾਂ ਜਿਹੜੇ ਵੱਡੇ ਵੱਡੇ ਨੇ ਉਹਨਾਂ ਨੇ ਘਰ ਘਰ ਚੱਕੀ ਰੱਖੀ ਹੋਈ ਹੈ।
ਆ ਹੁਣ ਉਹ ਪੁਰਾਣਾ ਜ਼ਮਾਨਾ ਵੀ ਨਹੀਂ ਰਿਹਾ, ਹੁਣ ਪੁਰਾਣਾ ਟਾਈਮ ਵੀ ਨਹੀਂ ਰਿਹਾ। ਤੇ ਇੱਕ ਇੱਥੇ ਇੰਟਰਨੈਟ ਦੀ ਬਹੁਤ ਤੰਗੀ ਹੈ ਨਾ।
ਇੰਟਰਨੈਟ, ਰੋਡ ਔਰ ਸਕੂਲ ਸੁਵਿਧਾ ਨਹੀਂ ਹੈ, ਇਸ ਕਰਕੇ ਦੁਨੀਆ ਨਿਕਲ ਚੁੱਕੀ ਹੈ ਇੱਥੇ।
ਅਗਰ ਇੱਥੇ ਰੋਡ ਹੁੰਦਾ, ਇੰਟਰਨੈਟ ਹੁੰਦਾ ਤੇ ਲਾਈਟ ਦਾ ਪ੍ਰਬੰਧ ਖਾਸ ਹੁੰਦਾ, ਤਾਂ ਮੇਰੇ ਹਿਸਾਬ ਨਾਲ ਇਹ ਆਬਾਦ ਹੁੰਦਾ ਏਰੀਆ।
ਪੂਰਾ ਏਰੀਆ।
ਪੂਰਾ ਆਬਾਦ, ਕਿਉਂਕਿ ਆਹ ਜਿਹੜੀਆਂ ਚੀਜ਼ਾਂ ਹੈ ਨਾ ਜੀ, ਇਹ ਤੁਸੀਂ ਲੋਕੀ ਅੱਜ ਕੱਲ੍ਹ ਪੈਸਾ ਖਰਚ ਕੇ ਚੀਜ਼ਾਂ ਲੈਣ ਜਾਂਦੇ ਆ, ਤਾਜ਼ੀ ਹਵਾ ਲੈਣ ਜਾਂਦੇ ਆ, ਪਿਓਰ ਪਾਣੀ ਲੈਣ ਜਾਂਦੇ ਆ, ਇਹ ਗਰੀਨਰੀ ਦੇਖਣ ਜਾਂਦੇ ਆ, ਇਹਦਾ ਆਨੰਦ ਮਾਣਨ ਜਾਂਦੇ ਆ। ਇਹ ਸਾਡੇ ਕੋਲ ਹੀ ਸਾਰਾ ਕੁਝ ਪਿਆ ਹੁਸ਼ਿਆਰਪੁਰ ਦੇ ਵਿੱਚ ਯਾਰ।
ਨਾ ਕੋਈ ਰੋਡ ਨਹੀਂ ਹੈ, ਕੋਈ ਸਕੂਲ ਨਹੀਂ ਹੈ, ਕੋਈ ਨੈਟ ਨਹੀਂ ਹੈ ਇੱਥੇ, ਕੋਈ ਕੁਛ ਨਹੀਂ ਹੈ। ਜਾ ਕੇ ਟਿੱਬੇ ਪਰ 3 ਕਿਲੋਮੀਟਰ ਜਾਓ ਤੇ ਜਾ ਕੇ ਗੱਲ ਕਰੋ।
ਅੱਛਾ, ਇਹ ਇੱਧਰੋਂ ਆਉਂਦਾ ਖੱਡ ਦਾ ਪਾਣੀ, ਪਾਣੀ ਵੀ ਆਉਂਦਾ ਇਹਦੇ ਵਿੱਚ ਹੀ ਵੀ?
ਹਾਂ, ਇਹ ਉੱਪਰ।
ਪਹਾੜ ਦੇ ਉੱਪਰੋਂ ਨਾ।
ਹਾਂ।
ਓਕੇ। ਅੱਛਾ, ਆਹ ਰਸਤਾ ਸੀ ਜੀ ਮੇਨ?
ਇਹ ਮੇਨ ਰਸਤਾ।
ਮੇਨ ਰਸਤਾ ਸੀ, ਗੇਟ ਬਣਿਆ ਹੋਇਆ ਸੀਗਾ। ਤੇ ਆ ਕਿਆ ਕਿੰਨੇ ਚਾਵਾਂ ਦੇ ਨਾਲ ਬਣਾਇਆ ਹੋਊਗਾ ਆਹ, ਹੈਨਾ?
ਕੋਈ ਬਣਾਉਂਦਾ ਇਨਸਾਨ, ਬਣਾਉਂਦਾ ਸਭ ਕੁਝ, ਇੱਥੇ ਹੀ ਛੱਡ ਕੇ ਚੱਲ ਜਾਂਦਾ ਇੱਕ ਦਿਨ, ਸਿੱਧੀ ਗੱਲ।
ਤੇ ਅੱਜ ਇਹ ਬਿਲਕੁਲ ਵੀਰਾਨ ਪਿਆ ਯਾਰ, ਉਜਾੜ ਪਿਆ। ਦੇਖੋ, ਆਹ ਜਿਹੜੀਆਂ ਪੱਠੇ ਕੁਤਰਨ ਵਾਲੀਆਂ ਮਸ਼ੀਨਾਂ ਆ, ਇਹ ਵੀ ਉਦਾਂ ਹੀ ਆ, ਲਪੇਟ ਕੇ ਛੱਡ ਗਏ ਉਹ ਸਾਰਾ ਕੁਝ ਇੱਥੇ ਨਾ।
ਹਾਂਜੀ।
ਤੇ ਕਦੀ ਇਹਨਾਂ ਵੀ ਪੱਠੇ ਕੁਤਰਦੇ ਹੋਣਗੇ। ਹਾਂਜੀ। ਕਿਆ ਬਾਤ ਹੈ। ਅਰੇ ਕਿਹਦਾ ਦਿਲ ਕਰਦਾ ਯਾਰ ਇਹਨਾਂ ਦੀਆਂ ਚੀਜ਼ਾਂ ਨੂੰ ਛੱਡ ਕੇ ਜਾਣ ਨੂੰ? ਮਜਬੂਰੀਆਂ ਹੁੰਦੀਆਂ ਬੰਦੇ ਦੀਆਂ।
ਹਾਂਜੀ।
ਤੇ ਇਹ ਜਿਹੜਾ ਖੱਡ ਪਹਿਲਾਂ ਤੋਂ ਹੀ ਇਦਾਂ ਚੱਲ ਰਹੀ ਆ?
ਖੱਡ ਡੈਮ ਕਰਕੇ ਬੜੀ ਉੱਚੀ ਹੋ ਗਈ ਆ, ਕੋਈ 5-5 ਫੁੱਟ।
ਇਹ ਰਸਤਾ ਜਾਣੀ ਪਹਿਲਾਂ ਸਾਫ਼ ਹੁੰਦਾ ਸੀ ਜਾਂ ਪਹਿਲਾਂ ਤੋਂ ਹੀ ਖੱਡ ਆ ਸ਼ੁਰੂ ਤੋਂ ਹੀ?
ਸ਼ੁਰੂ ਤੋਂ ਖੱਡ ਸੀ, ਲੇਕਿਨ ਪਹਿਲਾਂ ਜਿਹੜੀ ਖੱਡ ਕਲੋਜ਼ ਸੀ।
ਹਾਂ।
ਹੁਣ ਕਿਆ ਕਿ
ਅੱਛਾ, ਸਾਈਡ ਤੋਂ ਰਸਤਾ ਸੀਗਾ?
ਹਾਂ ਜੀ, ਖੱਡੋ ਖੱਡ ਰਸਤਾ ਥਾ, ਸਾਈਡ ਤੇ ਲੋਕਾਂ ਨੇ ਕੋਈ ਬੀਜਣਾ ਬਾਹਣਾ ਕਰਨਾ ਆਪਣਾ।
ਅੱਛਾ, ਇਹ ਖੇਤ ਹੁੰਦੇ ਸੀਗੇ?
ਹਾਂ, ਖੇਤ ਹੁੰਦੇ ਥੇ, ਸਾਰੇ ਖੇਤ ਵਗਦੇ ਥੇ, ਇਹਨਾਂ 'ਚ ਕਣਕ ਮੱਕੀ ਹੁੰਦੀ ਸੀ। ਹਾਂਜੀ।
ਤੇ ਹੁਣ ਪਾਣੀ ਵਗਣ ਦੇ ਨਾਲ, ਖੱਡ ਦੇ ਨਾਲ ਸਾਰੀ ਰੇਤਾ ਹੀ ਰੇਤਾ ਹੋ ਗਈ ਨਾ।
ਹੁਣ ਆਪਾਂ ਇੱਕ ਵਾਰੀ ਸਕੂਲ ਵਾਲੀ ਝਾਤੀ ਮਾਰ ਲਈਏ।
ਹਾਂ, ਮਾਰ ਲਓ, ਮਾਰ ਲਓ।
ਤੇ ਸਕੂਲ ਦੀ ਹਿਸਟਰੀ ਵੀ ਆਪਾਂ ਦੇਖ ਲਈਏ। ਦੱਸਦੇ ਆ, ਕਹਿੰਦੇ ਸਮਾਨ ਅੰਦਰ ਪਿਆ ਜੀ। ਤੇ ਇਹ ਸਕੂਲ ਦੇ ਉੱਤੇ ਜਿੱਦਾਂ ਸਕੂਲ ਤੁਸੀਂ ਕਹਿੰਦੇ ਸਕੂਲ ਤਾਂ ਲਾਗੇ ਸੀਗਾ।
ਹਾਂਜੀ।
ਸਕੂਲ ਤਾਂ ਲਾਗੇ ਸੀਗਾ, ਵੀ ਇੱਥੇ ਬੱਚੇ ਆਉਂਦੇ ਨਹੀਂ ਸੀ ਪੜ੍ਹਨ?
ਬੱਚੇ ਬਥੇਰੇ ਆਂਦੇ ਥੇ, ਮੰਦੋਲੀ, ਮਾਹੂੰ ਵਾਲੀ, ਚੰਨਣ।
ਤੇ ਬੱਚਿਆਂ ਲਈ ਵੀ ਜਾਨਵਰਾਂ ਦਾ ਖਤਰਾ ਤਾਂ ਬਣਿਆ ਹੀ ਸੀਗਾ।
ਨਹੀਂ, ਉਸ ਵੇਲੇ ਨਹੀਂ ਥੇ ਤੇਂਦੂਏ ਚੀਤੇ ਚੂਤੇ।
ਅੱਛਾ, ਉਸ ਵੇਲੇ ਨਹੀਂ ਸੀ।
ਹਾਂ ਜੀ।
ਓਕੇ। ਤੇ ਇਹਦੇ ਬੰਦ ਹੋਣ ਦਾ ਕਾਰਨ ਮੇਨ ਇਹ ਰਿਹਾ ਵੀ ਜਿੱਦਾਂ ਲੋਕੀ ਛੱਡ ਕੇ ਚਲੇ ਗਏ, ਬੱਚੇ ਹੈ ਨਹੀਂ ਸੀ ਇੱਥੇ।
ਬੱਚੇ ਨਾ ਹੋਣ ਕਰਕੇ ਔਰ ਇਸ ਬੀਆਬਾਨ ਜੰਗਲ ਦੇ ਵਿੱਚ ਮਾਸਟਰ ਵੀ ਕੋਈ ਨਹੀਂ ਆਣਾ ਚਾਹੁੰਦਾ ਥਾ। ਲਾਸਟ ਵਿੱਚ।
ਹਾਂਜੀ।
ਜਿਹੜਾ ਮਾਸਟਰ ਆਂਦਾ ਥਾ, ਉਹ ਪੋਸਟਿੰਗ ਕਰਾਂਦਾ ਥਾ ਕਿ ਰਸਤਾ ਜਿਹੜਾ ਹੈ, ਇਹਦੇ ਕਰੰਟ ਹੈ ਨਹੀਂ।
ਅੱਛਾ।
ਕਿ ਰਸਤਾ ਜਿਹੜਾ ਹੈ ਕਿ ਰਸਤਾ ਨਹੀਂ ਹੈ।
ਅੱਛਾ ਜੀ।
ਰੋਡ ਨਹੀਂ ਹੈ।
ਅੱਛਾ ਜੀ।
ਹਾਂ।
ਇਹ ਕਿੰਨੇ
ਮਾਸਟਰ ਘਨਾਰੀ ਦਾ ਇੱਥੇ 20 ਸਾਲ ਲਾ ਗਿਆ।
20 ਸਾਲ?
ਹਾਂ, ਉਹਦੇ ਬਾਅਦ ਇੱਥੇ ਕੋਈ ਮਾਸਟਰ ਨਹੀਂ ਟਿਕਿਆ।
ਅੱਛਾ ਜੀ।
ਇਹ ਖੱਡ ਇੰਨੀ ਉੱਚੀ ਹੋ ਗਈ ਹੈ ਕਿ ਖੱਡ ਤੇ 15 ਫੁੱਟ ਉੱਚਾ ਥਾ ਸਕੂਲ। ਹਾਂਜੀ, ਇਹ ਖੱਡ ਬੜੀ ਨੀਵੀਂ ਥੀ।
ਅੱਛਾ।
ਹਾਂ।
ਸਕੂਲ ਉੱਚਾ?
ਹਾਂ।
ਅੱਛਾ ਜੀ।
ਵਿੱਚ ਮਿੱਟੀ ਪੈਣ ਕੇ ਰੁਕਣ ਨਾਲ।
ਤੇ ਬਰਾਬਰ ਹੋ ਗਿਆ। ਤੇ ਇਹ ਕਿੰਨੇ ਕਿੰਨੇ ਸਾਲ ਤੋਂ ਸੀਗਾ, ਕਿਹੜੇ ਸੰਨ ਤੋਂ ਸਕੂਲ ਸੀਗਾ ਇਹ, ਪਤਾ ਕੁਛ?
ਇਹ
47 ਤੋਂ ਬਾਅਦ ਦਾ ਹੀ ਆ।
ਸਨ 1976 ਸੇ ਸਕੂਲ ਹੈ ਜੀ ਇਹ।
ਇਹ ਸਕੂਲ ਕਿਹੜੀ ਕਲਾਸ ਤੱਕ ਸੀਗਾ?
ਇਹ ਪੰਜਵੀਂ ਤੱਕ ਥਾ।
ਪੰਜਵੀਂ ਤੱਕ।
ਹਾਂਜੀ, ਗਵਰਨਮੈਂਟ ਪ੍ਰਾਇਮਰੀ ਸਕੂਲ ਕਾਹੀਵਾਲ।
ਤੁਸੀਂ ਵੀ ਪੜ੍ਹੇ ਇੱਥੇ?
ਬਿਲਕੁਲ ਪੜ੍ਹੇ ਹਾਂ।
ਅੱਛਾ ਜੀ। ਅੱਛਾ, ਦੇਖੋ ਸਮਾਨ ਉਦਾਂ ਹੀ ਪਿਆ ਅੱਜ ਵੀ ਨਾ, ਬੈਂਚ, ਕੁਰਸੀਆਂ। ਤੇ ਅੱਛਾ, ਇਹ ਵੀ ਨਹੀਂ ਲੈ ਕੇ ਗਏ ਯਾਰ, ਮੈਨੂੰ ਲੱਗਦਾ ਉਹ ਰਜਿਸਟਰ ਰਜਿਸਟਰ ਵੀ ਉਦਾਂ ਹੀ ਪਏ ਅੰਦਰ।
ਪਤਾ ਨਹੀਂ ਕਿਆ ਤਾਲਾ ਲੱਗਿਆ, ਕਿਆ ਪਿਆ।
ਤਾਲਾ, ਸਮਾਨ ਵੀ ਨਹੀਂ ਚੱਕਿਆ ਇੱਥੋਂ ਨਾ। ਲੌਕ ਲੱਗੇ ਹੋਏ ਆ। ਲਓ ਜੀ, ਆਹ ਕਿਹੜੀ ਕਲਾਸ ਹੁੰਦੀ ਹੈ ਤੁਹਾਡੀ?
ਇੱਥੇ ਇੱਕੋ ਮਾਸਟਰ ਕਹਿਣਾ, ਪਹਿਲੀ ਤੋਂ ਲੈ ਕੇ ਪੰਜਵੀਂ ਤਾਈਂ।
ਯਾਰ, ਆਹ ਅੰਦਰ ਪਏ ਆ, ਆਹ ਇੱਧਰ ਜਾਨਵਰ ਘੁੰਮਿਓ ਲੱਗਦੇ ਅੰਦਰ ਨਾ।
ਜਾਨਵਰ ਨਹੀਂ, ਬਲਦ ਮਰੇ ਆ ਇੱਥੇ।
ਅੱਛਾ, ਬਲਦ ਮਰਿਆ ਹੈ?
ਹਾਂਜੀ, ਤੇਂਦੂਏ ਨੇ ਘੇਰ ਕੇ ਤਾਂ ਅੰਦਰ ਹੀ ਮਾਰਤਾ।
ਆਹੋ, ਫਿਰ ਜਾਨਵਰ ਨੇ ਉਹਨੇ ਮਾਰਿਆ ਹੋਣਾ ਨਾ।
ਕੀ ਆ ਕੇ ਤਤਈਆ ਤਤੂਈਆ, ਛਿਪਕਲੀ ਛੁਪਕਲੀ ਨਾ ਹੋਏ।
ਅੱਛਾ, ਦੇਖ ਲਓ, ਕਿਸੇ ਦਿਨ ਇਹ ਵੀ ਆਬਾਦ ਸੀਗਾ, ਹੈਂ। ਬੰਦਿਆਂ ਨਾਲ ਹੀ ਰੌਣਕਾਂ।
ਬਿਲਕੁਲ, ਬਿਲਕੁਲ।
ਬੰਦਿਆਂ ਨਾਲ ਹੀ ਰੌਣਕਾਂ ਆ। ਤਾਂ ਕਿੰਨੀ ਚਹਿਲ ਪਹਿਲ ਰਹਿੰਦੀ ਹੋਊਗੀ ਸਵੇਰੇ ਸ਼ਾਮ।
35-40 ਬੱਚੇ ਥੇ ਸਕੂਲ।
ਅੱਛਾ, ਆਹ ਦੇਖੋ ਜੀ, ਇੱਥੇ ਵੀ ਆਹ ਦੇਖੋ, ਜਿਹਦਾ ਮਤਲਬ ਤੇਂਦੂਆ ਇੱਥੇ ਤੱਕ ਮਾਰ ਕਰਦਾ ਆ।
ਹਾਂ।
ਤੇਂਦੂਆ ਮਾਰ ਕਰਦਾ ਇੱਥੇ ਤੱਕ।
ਹਾਂ।
ਫਿਰ ਯਾਰ ਇਹ ਦਿੱਕਤ ਮੇਨ ਇਹ ਵੀ ਗੱਲ ਰਹੀ ਹੋਊਗੀ, ਜਦੋਂ ਜਾਨਵਰ ਇੱਧਰ ਜ਼ਿਆਦਾ ਵੱਧ ਗਿਆ ਤੇ ਇਹ ਵੀ ਕਿਤੇ ਨਾ ਕਿਤੇ ਸਕੂਲ ਬੰਦ ਕਰਨ ਦਾ ਰਿਹਾ ਹੋਊਗਾ ਨਾ?
ਨਹੀਂ, ਜਾਨਵਰ ਸਕੂਲ ਤੇ ਬਾਅਦ ਹੀ ਵਧੇ ਨੇ ਇਹ, ਕਿਉਂਕਿ ਜਿਹੜੀ ਸੈਂਚਰੀ ਹੈ ਤਖਣੀ, ਉਹਨੇ ਛੱਡੇ ਨੇ ਇਹ।
ਅੱਛਾ, ਬਾਅਦ 'ਚ ਛੱਡੇ ਨੇ।
ਹਾਂਜੀ।
ਅੱਛਾ, ਪਹਿਲਾਂ ਜਾਨਵਰ ਨਹੀਂ ਸੀ ਇੰਨਾ?
ਪਹਿਲਾਂ ਜਾਨਵਰ ਨਹੀਂ ਥੇ, ਫਿਰ ਉਹ ਕਹਿਣਾ ਜੇ ਬਾਘ ਹੈ, ਬਾਘਣੀ ਹੈ, ਦੋ ਬੱਚੇ ਦਿੰਦੀ ਹੈ, ਤੇਂਦੂਆ ਚਾਰ ਬੱਚੇ ਦਿੰਦਾ ਹੈ।
ਹਾਂ, ਤੇਂਦੂਆ ਚਾਰ ਦਿੰਦਾ ਤੇ ਫਿਰ ਤੇਂਦੂਆ ਦੀ ਤਾਦਾਦ ਵੱਧਦੀ ਆ ਜ਼ਿਆਦਾ।
ਹਾਂਜੀ।
ਠੀਕ, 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 ਠੀਕ। ਤੇ
ਕਈ ਵਾਰੀ ਆਹਮਣਾ ਸਾਹਮਣਾ ਹੋਇਆ ਮੇਰਾ ਤੇਂਦੂਏ ਨਾਲ।
ਅੱਛਾ। ਇਹ ਤਾਰ ਆਉਂਦੀ ਆ ਬਿਜਲੀ ਦੀ, ਇਹ ਤੇ ਕਿੱਧਰ ਦੀ, ਕਿੱਥੋਂ ਆਉਂਦੀ ਹੈ ਹੁਣ ਇਹ?
ਇਹ ਮਹਿੰਗਰਵਾਲ ਤੇ ਥੱਲੇ ਤੇ ਟਰਾਂਸਫਾਰਮਰ ਉੱਪਰ ਲੰਬੀ ਹੈ।
ਪਰ ਨਹੀਂ, ਇਹ ਤਾਰ ਤਾਂ ਦੇਖੋ ਨਾ, ਬਿਲਕੁਲ ਥੱਲੇ ਆ ਗਈ ਉਹ ਆ।
ਇਹ ਕੱਟੀ ਹੋ ਜੀ।
ਇਹ ਕੱਟਦੀ ਉਹ ਆ। ਪਰ ਫੇਰ ਵੀ ਮੈਂ ਕਹਿੰਦਾ ਬੀ ਕੇਅਰਫੁਲ, ਜਿਹੜੇ ਲੋਕੀ ਇੱਧਰ ਆਉਂਦੇ ਆ, ਉਹਨਾਂ ਨੂੰ ਇੱਕ ਵਾਰੀ ਧਿਆਨ 'ਚ, ਦੂਰੋਂ ਤਾਰ ਦਾ ਪਤਾ ਨਹੀਂ ਲੱਗਦਾ। ਕੋਈ ਬੰਦਾ ਬਾਈਕ ਤੇ ਆਉਂਦਾ ਤਾਂ ਉਹਦੇ ਗਲ 'ਚ ਫਸ ਵੀ ਸਕਦੀ ਆ। ਤੇ ਜਦੋਂ ਵੀ ਤੁਸੀਂ ਸਕੂਲ ਦੇ ਲਾਗੇ ਕਿਤੇ ਆਉਂਦੇ ਆ, ਦੋ ਅੰਬ, ਅੰਬ ਤੋਂ ਪਹਿਲਾਂ ਇਹ ਤਾਰ ਆ, ਧਿਆਨ ਰੱਖਿਓ ਇਹਦਾ। ਤੇ ਉਹ ਸਾਹਮਣੇ ਪਪੀਤਾ ਕੱਟ ਹੋ ਰਿਹਾ, ਹੁਣ ਪਪੀਤਾ ਛਕਾਂਗੇ ਔਰ ਪਪੀਤਾ ਛਕਣ ਤੋਂ ਬਾਅਦ ਚਾਹ ਚੂ ਬਣ ਜੂ ਇੱਥੇ।
ਹੋਰ।
ਮੇਰੇ ਤੋਂ ਦੁੱਧ ਹੈ ਨਹੀਂ, ਬਾਕੀ ਸਮਾਨ ਤਾਂ ਲਿਆਂਦਾ ਆ ਸਾਰਾ। ਦੁੱਧ ਹੈਗਾ?
ਦੁੱਧ ਹੈ ਨਹੀਂ ਭਾਈ।
ਕੋਈ ਬੱਕਰੀ ਬੁੱਕਰੀ ਵੀ ਨਹੀਂ ਤੁਰੀ ਫਿਰਦੀ ਇੱਧਰ ਕਿਤੇ?
ਨਹੀਂ, ਨਹੀਂ, ਬੱਕਰੀ ਕੋਈ ਨਹੀਂ, ਬੱਕਰੀ ਦਾ ਤੇਂਦੂਆ ਉਸੀ ਵਿੱਚ।
ਇਹਦਾ ਤੇਂਦੂਆ ਖਾ ਜਾਂਦਾ ਹੈ। ਓਕੇ। ਤੇ ਫਿਰ ਦੁੱਧ ਹੀ ਰਹਿ ਗਿਆ, ਬਾਕੀ ਸਮਾਨ ਤਾਂ ਯਾਰ ਸਾਰਾ ਹੀ ਹੈਗਾ ਆਪਣੇ ਕੋਲ।
ਬਰਾਮਦਾ।
ਤੇ ਹੁਣ ਹੋ ਰਿਹਾ ਸਾਡਾ ਲੰਚ ਦਾ ਟਾਈਮ। ਆਓ ਜੀ, ਆਓ।
ਤੁਹਾਡੇ ਪਿੰਡ ਦਾ ਬੰਦਾ ਇੱਥੇ ਜੇਈ ਸੀ।
ਇੱਥੇ? ਚਲੋ, ਛਕੋ, ਖਰਬੂਜਾ ਛਕੋ।
ਡਾਕਟਰ ਨੇ ਵੀ ਉਹੀ ਕੰਮ ਦੇ ਦਿੱਤਾ।
ਕੋਈ ਗ੍ਰੀਨ ਟੀ ਪੀਣੀ ਤਾਂ ਬਈ ਬਣ।
ਗ੍ਰੀਨ ਟੀ ਪੀਣੀ ਆ?
ਯਾਰ ਉੱਪਰ ਜਾਇਆ ਭਾਜੀ, ਹਨੇਰਾ ਹੋ ਜਾਣਾ।
ਹਲੇ ਪੌਣੇ ਘੰਟੇ ਦਾ ਸਫ਼ਰ ਪਿਆ ਲਗਭਗ। ਹਾਂਜੀ।
ਹਾਂਜੀ, ਇਹ ਵੀ ਨਹੀਂ ਪਤਾ ਮੂਹਰੇ ਜਾ ਵੀ ਹੁੰਦਾ ਕਿ ਤੁਰ ਕੇ ਜਾਣਾ ਪੈਂਦਾ ਉੱਪਰ ਨੂੰ।
ਹੈਗਾ ਰਸਤਾ?
ਨਹੀਂ, ਗੱਡੀ ਚੱਲ ਜਾਣੀ।
ਚੱਲ ਜਾਣੀ ਆ, ਪਰਵਾਹ ਹੀ ਕੋਈ ਨਹੀਂ।
ਫੁੱਲਾਂ ਦੀ ਸਬਜ਼ੀ ਬਣਾਉਂਦੇ ਆ, ਕਿਹੜੇ ਫੁੱਲ ਹੁੰਦੇ ਆ?
ਉਹ ਹੁੰਦੀਆਂ ਚਕਨਾਰਾਂ।
ਉਹ ਕਿਹੜੀ ਹੁੰਦੀ?
ਚਕਨਾਰਾਂ ਦਾ ਇਹ ਕਿਹੜਾ ਫੁੱਲ ਹੁੰਦਾ?
ਇਹ ਫੁੱਲ ਯਾਨੀ ਕਿ ਪਿਓਰ ਦੇਸੀ, ਜਿਹਨੂੰ ਕੋਈ ਯੂਰੀਆ ਨਹੀਂ, ਕੋਈ ਬਾਰਾਂ ਬੱਤੀ ਨਹੀਂ, ਕੋਈ ਉਹ ਪੇੜ ਪਰ ਲੱਗਦੀ। ਹਾਂ।
ਤੇ ਉੱਥੋਂ ਲੈ ਕੇ ਆਉਂਦੇ ਇਹ?
ਹਾਂ।
ਪਰ ਭਾਜੀ।
ਬੰਦ ਕਰ ਦੇ।
ਨਹੀਂ, ਨਹੀਂ, ਚੱਲੀ ਜਾਂਦੇ, ਉਹ ਚੱਲੀ ਜਾਂਦੇ।
ਚੱਲੀ ਜਾਂਦਾ, ਚੱਲੀ ਜਾਂਦਾ। ਚੱਲਦਾ, ਦੇਖ ਲਿਓ।
ਤੁਸੀਂ ਸਾਡੇ ਨਾਲ ਅਗਲੇ ਸਫ਼ਰ ਤੇ ਜਾ ਰਹੇ ਆ?
ਯਾਰ, ਆਨਲਾਈਨ ਪੁੱਛਣਾ ਹੈ।
ਆਨਲਾਈਨ ਹੀ ਪੁੱਛਣਾ, ਜੇ ਤੁਸੀਂ ਹਾਂ ਕਰੋਗੇ ਤੁਹਾਨੂੰ ਵਾਪਸ ਲੈ ਜਾਵਾਂਗੇ, ਤੇ ਇੱਥੇ ਭੈਣ ਦੀ ਟੰਗ ਰਹੀ ਸੀ। ਪਾਓ ਲੰਮਾ, ਨੂੰ ਪੁੱਛੋ ਪਹਿਲਾਂ ਭਾਜੀ।
ਮੰਨਦਾ ਕਿ ਨਹੀਂ ਮੰਨਦਾ ਗਾ?
ਆਹੋ, ਦੱਸ ਦੇ ਮੰਨਣਾ ਕਿ ਨਹੀਂ ਮੰਨਣਾ।
ਦੂਜੀ ਤਰ੍ਹਾਂ ਮਿਲਾਈਏ।
ਹੈਂ?
ਦੂਜੀ ਤਰ੍ਹਾਂ ਮਿਲਾਈਏ।
ਆ ਖਾਊਗਾ ਕੋਈ?
ਨਹੀਂ ਭਰਾ, ਖਾ ਲੈ।
ਲਓ, ਫੜੋ ਹੱਥ, ਹੱਥ ਨਹੀਂ, ਖਰਬੂਜਾ।
ਹੁਣ ਤੂੰ ਬਣਾ।
ਤਾਂ ਬੜੇ ਕੰਮ ਦਾ ਰੱਖਿਆ ਤੁਸੀਂ।
ਬੰਦੇ ਸਾਡੇ ਬਹੁਤ ਕੰਮ ਦੇ ਆ ਜੀ। ਇੱਧਰ ਲਿਆਓ ਜਰਾ। ਆਹ ਗੱਡੀ ਜਿਹੜੀ ਹੈ ਨਾ, 35 ਲੀਟਰ ਪਾਣੀ ਉਹਦੇ ਵਿੱਚ ਆ, ਟਿਊਬ ਦੇ ਵਿੱਚ, ਪਿੱਛੇ ਟੂਟੀ ਲੱਗੀ ਹੋਈ ਆ। ਹੁਣ ਇਹ ਚੱਲੀ ਆ ਅਸਾਮ ਨੂੰ, ਅਸਾਮ ਨੂੰ ਚੱਲੇ ਆ।
ਅੱਛਾ ਜੀ।
3500 ਕਿਲੋਮੀਟਰ ਇੱਕ ਸਾਈਡ ਹੀ ਆ। ਔਰ ਸਭ ਤੋਂ ਜਿਹੜੇ ਹਾਈਐਸਟ ਪਾਸ ਆ ਨਾ ਵਰਲਡ ਦੇ, ਜਿਹੜੇ ਡੇਂਜਰਸ ਰਸਤੇ ਆ, ਉਹ ਉੱਥੇ ਆ ਤੇ ਉਹਨਾਂ ਤੇ ਜਾ ਰਹੀ ਆ ਹੁਣ ਇਹ।
ਇਹਦਾ ਕਿੰਨੇ ਸੀਸੀ ਇੰਜਣ ਹੈ?
2600।
KPL ਕਿੰਨਾ?
ਹਾਂਜੀ?
KPL kilometre 1 litre ਨਾਲ?
10।
ਤੁਹਾਨੂੰ ਇੱਕ ਹੋਰ ਚੀਜ਼ ਦੱਸਾਂ, ਬਹੁਤਿਆਂ ਦੇ ਕੋਲ ਮੇਰੇ ਹਿਸਾਬ ਨਾਲ ਆਹ ਚੀਜ਼ ਹੈ ਨਹੀਂ ਗੀ ਮੇਰੇ ਖਿਆਲ, ਆਹ ਚੀਜ਼।
ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਿਖਿਆ।
ਅੱਛਾ ਜੀ, ਬਹੁਤ ਅੱਛਾ ਲੱਗਾ ਤੁਹਾਨੂੰ ਮਿਲ ਕੇ।
ਡਰ ਜਾ ਕੇ ਯਾਰ।
ਠੀਕ ਹੈ। ਤੇ
ਬਾਬਾ ਜੀ ਨਾਲ ਬੈਠੇ ਆ ਬਾਈ।
ਹੁਣ ਮੇਲੇ ਤੇ ਮਿਲਾਂਗੇ ਜੀ।
ਨਹੀਂ ਬਾਈ ਦਾ ਇਹ ਦੱਸਦੇ ਸੀਗੇ।
ਕੀ ਭਾਜੀ?
ਨਹੀਂ, ਉਹ ਦਸੰਬਰ 'ਚ ਵੀ ਆਂਦੇ, ਕਹਿੰਦੇ ਮੇਲਾ ਆਉਂਦਾ।
ਉਹ ਨਾ ਯਾਰ।
ਦੱਸ ਦੋ ਚਲੋ।
ਨਹੀਂ ਨਹੀਂ, ਡਰੀ ਨਾ ਜਾਓ, ਲੋਕਲ ਬੰਦੇ ਸਮਝਦੇ।
ਚਲੋ ਕੋਈ ਗੱਲ ਨਹੀਂ।
ਅਗਰ ਮਿਲਣਾ ਹੋਵੇ ਤਾਂ ਫਿਰ ਇੱਥੇ ਹੀ।